ਪਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ CM ਮਾਨ ਵੱਲੋਂ ਅਹਿਮ ਮੀਟਿੰਗ, CM ਰਿਹਾਇਸ਼ ਤੇ ਅਧਿਕਾਰੀਆਂ ਨਾਲ ਕਰ ਰਹੇ ਮੰਥਨ, ਪਰਾਲੀ ਦੇ ਪ੍ਰਬੰਧਾਂ ਦੀ ਕਰ ਰਹੇ ਸਮੀਖਿਆ। ਅੱਜ ਫੇਰ ਪੰਜਾਬ ਬੀਜੇਪੀ ਦੀ ਮੀਟਿੰਗ 'ਚ ਸ਼ਾਮਲ ਨਹੀਂ ਹੋਏ ਸੁਨੀਲ ਜਾਖੜ, ਪਰ ਇੰਚਾਰਜ ਵਿਜੇ ਰੂਪਾਣੀ ਨੇ ਅਸਤੀਫੇ ਦੀਆਂ ਖਬਰਾਂ ਦਾ ਕੀਤਾ ਖੰਡਨ। ਬੋਲੇ ਜਾਖੜ ਨਿੱਜੀ ਕੰਮ ਕਰਕੇ ਦਿੱਲੀ 'ਚ, ਅਗਲੀਆਂ ਮੀਟਿੰਗਾਂ 'ਚ ਜ਼ਰੂਰ ਲੈਣਗੇ ਹਿੱਸਾ। ਹਰਿਆਣਾ ਦੇ ਨਾਰਾਇਣਗੜ੍ਹ ਤੋਂ ਰਾਹੁਲ ਤੇ ਪ੍ਰਿਯੰਕਾ ਗਾਂਧੀ ਦਾ ਬੀਜੇਪੀ ਤੇ ਤਿੱਖਾ ਹਮਲਾ। ਬੋਲੇ ਅਗਨੀਵੀਰ ਯੋਜਨਾ ਦਾ ਕੀ ਹੋਇਆ ਫਾਇਦਾ, ਕਿਸਾਨਾਂ ਲਈ ਕਾਨੂੰਨ ਬਣਾਏ ਤਾਂ ਕਿਸਾਨ ਸੜਕਾਂ ਤੇ ਕਿਉਂ ਆਏ? ਜੈਤੋ ਤੋਂ ਆਪ ਦੇ ਵਿਧਾਇਕ ਅਮੋਲਕ ਸਿੰਘ ਦੀ ਵਿਰੋਧੀਆਂ ਨੂੰ ਚੇਤਾਵਨੀ, ਕਿਹਾ ਸਾਡਾ ਬੰਦਾ ਹੀ ਬਣੇਗਾ ਸਰਪੰਚ, ਜੇ ਹਿੰਮਤ ਹੈ ਤਾਂ ਲਾ ਕੇ ਦਿਖਾਇਓ ਸਾਡੇ ਬੰਦੇ ਨੂੰ। News18 ਤੇ ਆਪ ਵਿਧਾਇਕ ਅਮੋਲਕ ਸਿੰਘ ਦੀ ਸਫਾਈ, ਕਿਹਾ ਰਵਾਇਤੀ ਲੀਡਰ ਸ਼ਾਂਤੀਪੂਰਨ ਤਰੀਕੇ ਨਾਲ ਨਹੀਂ ਚਾਹੁੰਦੇ ਚੋਣ, ਚੇਤਾਵਨੀ ਤੋਂ ਮੁੱਕਰਦਾ ਨਹੀਂ, ਜੇ ਕਿਸੇ ਨੇ ਗੁੰਡਾਗਰਦੀ ਕੀਤੀ ਤਾਂ ਕਰਾਂਗੇ ਕਾਨੂੰਨੀ ਕਾਰਵਾਈ। ਬੀਬੀ ਜਗੀਰ ਕੌਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਵਿਵਾਦ, ਅਕਾਲੀ ਦਲ ਸੁਧਾਰ ਲਹਿਰ ਦੇ ਕਿਰਨਜੀਤ ਕੌਰ ਨੇ ਚੁੱਕੇ ਸਵਾਲ, ਬੋਲੇ ਕਦੇ ਵੀ ਰੋਮਾਂ ਦੀ ਬੇਅਦਬੀ ਲਈ ਕਿਸੇ ਤੋਂ ਨਹੀਂ ਮੰਗਿਆ ਗਿਆ ਸਪਸ਼ਟੀਕਰਨ, ਇਹ ਜਥੇਦਾਰਾਂ ਦੇ ਦਾਇਰੇ 'ਚ ਨਹੀਂ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ 'ਚ ਸਰਪੰਚੀ ਲਈ ਲੱਗੀ 2 ਕਰੋੜ ਦੀ ਬੋਲੀ, ਆਤਮਾ ਸਿੰਘ ਨੂੰ ਸਰਬਸੰਮਤੀ ਨਾਲ ਚੁਣਿਆ ਸਰਪੰਚ, 50 ਲੱਖ ਤੋਂ ਸ਼ੁਰੂ ਹੋ ਕੇ 2 ਕਰੋੜ ਤੱਕ ਪਹੁੰਚੀ ਬੋਲੀ। ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਤੇ ਹਸਪਤਾਲ ਤੋਂ ਡਿਸਚਾਰਜ ਹੋਣ ਤੋਂ ਬਾਅਦ ਐਕਸ਼ਨ 'ਚ ਨੇ ਮੁੱਖ ਮੰਤਰੀ Bhagwant Mann. ਪਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ CM ਮਾਨ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਤੇ CM ਰਿਹਾਇਸ਼ ਤੇ ਅਧਿਕਾਰੀਆਂ ਦੇ ਨਾਲ ਇਹ ਮੀਟਿੰਗ ਜਾਰੀ ਹੈ। ਪਰਾਲੀ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੌਜੂਦ ਨੇ, ਚੀਫ ਸੈਕਟਰੀ ਅਨੁਰਾਗ ਵਰਮਾ ਵੀ ਸ਼ਾਮਲ ਨੇ। ਦੱਸ ਦਈਏ ਕਿ ਪਰਾਲੀ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ, ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ। ਹਾਲਾਂਕਿ ਕੱਲ ਹੀ CM ਮਾਨ ਹਸਪੀਟਲ ਤੋਂ ਡਿਸਚਾਰਜ ਹੋਏ ਨੇ ਤੇ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਕੱਲ ਆੜ੍ਹਤੀਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਅੱਜ ਪਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ CM ਮਾਨ ਦੇ ਵੱਲੋਂ ਉੱਚ ਪੱਧਰੀ ਮੀਟਿੰਗ ਕੀਤੀ ਜਾ ਰਹੀ ਹੈ। CM ਰਿਹਾਇਸ਼ ਤੇ ਹੀ ਅਧਿਕਾਰੀਆਂ ਦੇ ਨਾਲ ਮੀਟਿੰਗ ਜਾਰੀ ਹੈ, ਪਰਾਲੀ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ। ਖੇਤੀ ਮੰਤਰੀ ਗੁਰਮੀਤ ਖੁੱਡੀਆਂ, ਚੀਫ ਸੈਕਟਰੀ ਅਨੁਰਾਗ ਵਰਮਾ ਸਮੇਤ ਕਈ ਉੱਚ ਅਧਿਕਾਰੀ ਸ਼ਾਮਲ ਨੇ। ਦਰਅਸਲ ਅਧਿਕਾਰੀਆਂ ਦੇ ਨਾਲ ਮੰਥਨ ਕੀਤਾ ਜਾ ਰਿਹਾ ਹੈ, ਪਰਾਲੀ ਦੇ ਪ੍ਰਬੰਧਨ ਤੇ ਸਮੀਖਿਆ ਕੀਤੀ ਜਾ ਰਹੀ ਹੈ, ਕਿਉਂਕਿ ਚੁਣੌਤੀ ਵੱਡੀ ਹੈ। ਪਰਾਲੀ ਨੂੰ ਬਹੁਤ ਸਾਰੇ ਕਿਸਾਨ ਅੱਗ ਲਾ ਦਿੰਦੇ ਨੇ ਤੇ ਇਸ ਨੂੰ ਲੈ ਕੇ ਪ੍ਰਦੂਸ਼ਣ ਵੀ ਫੈਲਦਾ ਏ ਤੇ ਇਸ ਨੂੰ ਲੈ ਕੇ ਕਾਨੂੰਨੀ ਕਾਰਵਾਈ ਦੀ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜੇ ਕੋਈ ਕਿਸਾਨ ਰਹਿੰਦ ਖੂੰਹਦ ਨੂੰ ਅੱਗ ਲਾਏਗਾ, ਪਰਾਲੀ ਨੂੰ ਅੱਗ ਲਾਏਗਾ ਤਾਂ ਅਸਲਾ ਲਾਇਸੈਂਸ ਨਹੀਂ ਬਣੇਗਾ ਤੇ ਨਾ ਹੀ ਰੀਨਿਊ ਹੋਏਗਾ। ਤੇ ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਤੇ ਮਾਮਲੇ ਵੀ ਪਿਛਲੇ ਸਾਲ ਵੀ ਦਰਜ ਕੀਤੇ ਗਏ ਤੇ ਇਸ ਦੇ ਨਾਲ ਹੀ ਇਸ ਵਾਰ ਕੀ ਰੂਪਰੇਖਾ ਰਹੇਗੀ, ਕਿਸੇ ਤਰ੍ਹਾਂ ਦੇ ਪ੍ਰਬੰਧ ਰਹਿਣਗੇ। ਹਾਲਾਂਕਿ ਹੈਪੀ ਸੀਡਰ ਤੋਂ ਲੈ ਕੇ ਵੱਖ-ਵੱਖ ਮਸ਼ੀਨਰੀ ਜਿਹੜੀ ਆ ਉਹ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਖੇਤੀਬਾੜੀ ਵਿਭਾਗ ਦੇ ਵੱਲੋਂ ਤੇ ਇਸੇ ਨੂੰ ਲੈ ਕੇ ਸਮੀਖਿਆ ਕੀਤੀ ਜਾ ਰਹੀ ਹੈ ਕਿ ਇਸ ਵਾਰ ਜੋ ਪਰਾਲੀ ਦਾ ਪ੍ਰਬੰਧ ਹੈ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ। CM ਮਾਨ ਦੀ ਅਗਵਾਈ ਦੇ ਵਿੱਚ ਇਹ ਉੱਚ ਪੱਧਰੀ ਮੀਟਿੰਗ, ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ CM ਮਾਨ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਸਮੇਤ ਉੱਚ ਅਧਿਕਾਰੀ ਸ਼ਾਮਲ ਨੇ ਇਸ ਮੀਟਿੰਗ ਦੇ ਵਿੱਚ। CM ਦੀ ਰਿਹਾਇਸ਼ ਤੇ ਮੀਟਿੰਗ ਹੋ ਰਹੀ ਹੈ ਤੇ ਪਰਾਲੀ ਦੇ ਪ੍ਰਬੰਧਨ ਦੀ ਸਮੀਖਿਆ ਕੀਤੀ ਜਾ ਰਹੀ ਹੈ। ਕੀ ਪ੍ਰਬੰਧ ਨੇ, ਕਿਸ ਤਰ੍ਹਾਂ ਨੇਪਰੇ ਚਾੜਿਆ ਜਾਵੇਗਾ, ਕੀ ਵਿਭਾਗ ਦੀਆਂ ਤਿਆਰੀਆਂ ਨੇ, ਕਿਸ ਢੰਗ ਦੇ ਨਾਲ ਕਿਸਾਨਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਦੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਤਾਂ ਇਸੇ ਨੂੰ ਲੈ ਕੇ ਚਰਚਾ ਚੰਡੀਗੜ੍ਹ ਦੇ ਵਿੱਚ ਉੱਚ ਪੱਧਰੀ ਮੀਟਿੰਗ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਮੌਜੂਦ ਨੇ। ਨਪਿੰਦਰ, ਜਿਸ ਢੰਗ ਦੇ ਨਾਲ CM ਮਾਨ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਬੀਤੇ ਕੱਲ ਵੀ ਉਹਨਾਂ ਦੇ ਵੱਲੋਂ ਆੜ੍ਹਤੀਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਅੱਜ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਇਸ ਵਾਰ ਪਰਾਲੀ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਦੇਖੋ, ਬਿਲਕੁਲ ਮੁੱਖ ਮੰਤਰੀ ਕਿਉਂਕਿ ਕੱਲ ਹਸਪਤਾਲ ਤੋਂ ਛੁੱਟੀ ਮਿਲੀ ਹੈ, ਤਾਂ ਛੁੱਟੀ ਮਿਲਣ ਤੋਂ ਬਾਅਦ ਕੱਲ ਪਹਿਲੀ ਮੀਟਿੰਗ ਸ਼ਾਮ ਵੇਲੇ 5 ਵਜੇ ਕੀਤੀ, ਅੱਜ ਦੂਜੀ ਮੀਟਿੰਗ ਹੈ। ਤਾਂ ਕਿਤੇ ਨਾ ਕਿਤੇ ਕਿਸਾਨਾਂ ਨਾਲ ਸੰਬੰਧਿਤ ਇਹ ਮੀਟਿੰਗ ਜਿਹੜੀ ਕੱਲ ਦੀ ਵੀ ਤੇ ਅੱਜ ਦੀ ਵੀ। ਦੇਖੋ, ਕੱਲ ਆੜ੍ਹਤੀਆਂ ਦੇ ਮੁੱਖ ਮੰਤਰੀ ਦੀ ਮੀਟਿੰਗ ਨਹੀਂ ਹੋਈ। ਹਾਂ, ਮੰਤਰੀ ਔਰ ਵਿਭਾਗ ਦੇ ਅਫਸਰਾਂ ਦੇ ਨਾਲ ਖਰੀਦ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਪੂਰਾ ਜਿਹੜਾ ਹੈਗਾ ਉਹਨਾਂ ਤੋਂ ਡਾਟਾ ਮੰਗਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ ਔਰ ਆੜ੍ਹਤੀਆਂ ਦੇ ਨਾਲ ਉਸ ਤੋਂ ਪਹਿਲਾਂ ਪੰਜਾਬ ਦੇ ਦੋ ਕੈਬਨਿਟ ਮੰਤਰੀ ਤੇ ਜਿਹੜੇ ਚੀਫ ਸੈਕਟਰੀ ਨੇ ਤੇ ਬਾਕੀ ਅਫਸਰ ਨੇ, ਉਹਨਾਂ ਨੇ ਪਹਿਲਾਂ ਹੀ ਮੀਟਿੰਗ ਕਰ ਲਈ ਸੀ ਆੜ੍ਹਤੀਆਂ ਦੇ ਨਾਲ ਔਰ ਪੂਰਾ ਮਸਲਾ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਰੱਖਿਆ ਸੀਗਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ। ਤਾਂ ਉਹ ਜਿਹੜੀ ਖਰੀਦ ਪ੍ਰਬੰਧਾਂ ਨੂੰ ਲੈ ਕੇ ਤਾਂ ਕੱਲ ਬੇਸ਼ੱਕ ਦੀ ਵੱਖਰੇ ਤੌਰ ਤੇ ਮੀਟਿੰਗ ਕਰ ਲੇਗੀ, ਪਰ ਇਸ ਤੋਂ ਬਾਅਦ ਇੱਕ ਹੋਰ ਵੱਡਾ ਮਸਲਾ ਜਿਹੜਾ ਪਰਾਲੀ ਦਾ, ਪਰਾਲੀ ਨੂੰ ਲੈ ਕੇ ਲਗਾਤਾਰ ਚਾਹੇ ਕਹਿ ਲਈਏ ਕਿ ਪੰਜਾਬ ਤੇ ਸਵਾਲ ਵੀ ਉੱਠਦੇ ਰਹੇ ਜਾਂ ਪਰਾਲੀ ਪ੍ਰਬੰਧਾਂ ਨੂੰ ਲੈ ਕੇ ਲਗਾਤਾਰ ਸਰਕਾਰ ਕੋਸ਼ਿਸ਼ਾਂ ਵੀ ਕਰਦੀ ਰਹੀ ਹੈ। ਕੰਟਰੋਲ ਰੂਮ ਹਰ ਵਾਰੀ ਸਥਾਪਿਤ ਕੀਤਾ ਜਾਂਦਾ ਹੈ ਕਿ ਕਿਵੇਂ ਪਰਾਲੀ ਦੇ ਪ੍ਰਬੰਧ ਕੀਤੇ ਜਾਣ, ਇਹਨੂੰ ਨਸ਼ਟ ਕਿਵੇਂ ਕੀਤਾ ਜਾਵੇ, ਅੱਗ ਲੱਗਣ ਤੋਂ ਕਿਵੇਂ ਰੋਕੀ ਜਾਵੇ, ਕੋਈ ਕਿਸਾਨ ਇਸ ਨੂੰ ਅੱਗ ਲਾਉਣ ਦੀ ਬਜਾਏ ਉਹਨੂੰ ਜ਼ਮੀਨ ਦੇ ਵਿੱਚ ਹੀ ਵਾਹ ਦੇਣ, ਉਹਦੇ ਲਈ ਪ੍ਰਬੰਧ ਕੀਤੇ ਜਾਣ। ਤਾਂ ਕਈ ਤਰ੍ਹਾਂ ਦੀ ਨਵੀਂ ਨਵੀਂ ਮਸ਼ੀਨਰੀ ਦੀ ਵੀ ਗੱਲ ਹੋਈ, ਪਰ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਥੋੜੀ ਦੇਰ ਪਹਿਲਾਂ ਸਟਾਰਟ ਹੋਈ ਹੈ, ਇਸ ਮੀਟਿੰਗ ਵਿੱਚ ਸਾਰੇ ਪ੍ਰਬੰਧਾਂ ਨੂੰ ਲੈ ਕੇ ਮੁੱਖ ਮੰਤਰੀ ਆਪਣੇ ਮੰਤਰੀ ਔਰ ਪੰਜਾਬ ਦੇ ਜਿਹੜੇ ਮੁੱਖ ਸਕੱਤਰ ਨੇ ਉਹਨਾਂ ਤੋਂ ਤੇ ਸੂਬੇ ਦੇ ਜਿਹੜੇ ਬਾਕੀ ਅਧਿਕਾਰੀ ਨੇ, ਜਿਹੜੇ ਇਸ ਮਹਿਕਮੇ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਪੂਰੀ ਡਿਟੇਲ ਦੇ ਵਿੱਚ ਚਰਚਾ ਕਰਨਗੇ ਤਾਂ ਕਿ ਇਹ ਸਮਝਿਆ ਜਾ ਸਕੇ ਕਿ ਇਸ ਵੇਲੇ ਜਿਹੜੇ ਪ੍ਰਬੰਧ ਨੇ ਕੀ ਉਹ ਕਾਫੀ ਨੇ, ਜੇ ਨਾ ਕਾਫੀ ਨੇ ਤਾਂ ਉਹਨਾਂ ਨੂੰ ਕਿਵੇਂ ਪੂਰਾ ਕੀਤਾ ਜਾਵੇ, ਜੇ ਕਿਸਾਨਾਂ ਨੂੰ ਕੋਈ ਕਮੀ ਪੇਸ਼ੀ ਆ ਰਹੀ ਹੈ ਤਾਂ ਉਹਨੂੰ ਕਿਵੇਂ ਦੂਰ ਕੀਤਾ ਜਾਵੇ, ਜੇ ਕਿਸੇ ਮਸ਼ੀਨਰੀ ਦੀ ਲੋੜ ਹੈ ਤਾਂ ਉਹ ਕਿਵੇਂ ਠੀਕ ਕੀਤੀ ਜਾਵੇ, ਜਿਹੜੀ ਮਸ਼ੀਨਰੀ ਆਈ ਹੈ ਕੀ ਉਹ ਮਸ਼ੀਨਰੀ ਇਸ ਲੈਵਲ ਦੀ ਹੈ ਕਿ ਇਸ ਪੂਰੇ ਪਰਾਲੀ ਦੇ ਮਸਲੇ ਨਾਲ ਨਜਿੱਠ ਸਕੇਗੀ, ਪਰਾਲੀ ਦੀ ਜਿਹੜੀ ਹੈਗੀ ਹੈ ਸਾਂਭ ਸੰਭਾਲ ਕੀਤੀ ਜਾ ਸਕੇਗੀ। ਤਾਂ ਪੂਰੀ ਜਿਹੜੀ ਕਿ ਡਿਟੇਲ ਰਿਪੋਰਟ ਸਰਕਾਰ ਜਿਹੜੀ ਹੈਗੀ ਅੱਜ ਉਹ ਤੇ ਚਰਚਾ ਕਰੇਗੀ। ਮੁੱਖ ਮੰਤਰੀ ਆਪਣੇ ਮੰਤਰੀ ਤੇ ਮੁੱਖ ਸਕੱਤਰ ਤੋਂ ਤੇ ਬਾਕੀ ਅਫਸਰਾਂ ਤੋਂ ਰਿਪੋਰਟ ਲੈਣਗੇ।
ਬਿਲਕੁਲ ਨਪਿੰਦਰ, ਜਿਸ ਢੰਗ ਦੇ ਨਾਲ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਪਰਾਲੀ ਦੀ ਗੱਲ ਕੀਤੀ ਜਾਵੇ ਤਾਂ ਇਹ ਵੱਡੀ ਚੁਣੌਤੀ ਵੀ ਹੈ ਪੰਜਾਬ ਸਰਕਾਰ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਗਿਆ ਹੈ ਕਿ ਅੱਗ ਦੇ ਨਾਲ ਕਾਫੀ ਜਿਹੜਾ ਵਾਤਾਵਰਣ ਨੂੰ ਵੀ ਨੁਕਸਾਨ ਪਹੁੰਚਦਾ, ਚਾਹੇ ਉਹ ਜਿਹੜੇ ਕਿਸਾਨ ਆਪਣੀ ਮਜਬੂਰੀ ਦੱਸਦੇ ਨੇ ਕਿ ਸਾਨੂੰ ਬਹੁਤ ਜਿਹੜਾ ਡੀਜ਼ਲ ਹੈ ਉਹ ਜ਼ਿਆਦਾ ਫੂਕਣਾ ਪੈਂਦਾ ਹੈ, ਬਹੁਤ ਵਾਰ ਮਸ਼ੀਨਰੀ ਜਿਹੜੀ ਹੈ ਉਪਲਬਧ ਨਹੀਂ ਹੁੰਦੀ ਹੈਗੀ ਤੇ ਹਾਲਾਂਕਿ ਸਖਤੀ ਵੀ ਵਰਤੀ ਜਾ ਰਹੀ ਹੈ।
ਔਰ ਉਸ ਤੋਂ ਬਾਅਦ
ਪਿਛਲੇ ਸਮੇਂ ਦੇ ਵਿੱਚ ਵੀ ਮਾਮਲੇ ਦਰਜ ਹੋਏ ਤੇ ਹਾਲ ਹੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਸਲਾ ਲਾਇਸੈਂਸ ਰੀਨਿਊ ਨਹੀਂ ਹੋਏਗਾ, ਨਵਾਂ ਨਹੀਂ ਬਣੇਗਾ। ਇਸ ਤਰ੍ਹਾਂ ਦੀ ਸਖਤੀ ਵੀ ਸਰਕਾਰ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਅਪੀਲ ਵੀ ਕਿਸਾਨਾਂ ਨੂੰ ਕੀਤੀ ਜਾ ਰਹੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਵਾਤਾਵਰਣ ਦੂਸ਼ਿਤ ਹੋ ਰਿਹਾ ਹੈ, ਉਸ ਦੇ ਨਾਲ ਜੋ ਜਿਹੜੇ ਤੱਤ ਨੇ ਫਸਲ ਦੇ ਲਈ ਜੋ ਜ਼ਰੂਰੀ ਹੁੰਦੇ ਨੇ ਮਿੱਟੀ ਦੇ, ਉਹ ਵੀ ਖਰਾਬ ਹੁੰਦੇ ਨੇ, ਮਰਦੇ ਨੇ ਉਸ ਦੇ ਨਾਲ।
ਦੇਖੋ, ਬਿਲਕੁਲ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਇੱਕ ਚੀਜ਼ ਹੀ ਨਹੀਂ, ਕਈ ਚੀਜ਼ਾਂ ਦਾ ਨੁਕਸਾਨ ਹੁੰਦਾ। ਦੇਖੋ, ਖੇਤ ਦੇ ਵਿੱਚ ਜੇ ਜਿਹੜੇ ਉਹ ਕੀੜੇ ਨੇ ਜਿਹੜੇ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਤਾਂ ਐਸੇ ਮਿੱਤਰ ਕੀੜੇ ਵੀ ਨੇ ਜਿਹੜੇ ਫਸਲਾਂ ਨੂੰ ਫਾਇਦਾ ਪਹੁੰਚਾਉਂਦੇ ਨੇ, ਜ਼ਮੀਨ ਨੂੰ ਫਾਇਦਾ ਪਹੁੰਚਾਉਂਦੇ ਨੇ।
ਠੀਕ ਹੈ।
ਔਰ ਐਸੇ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਇਸ ਅੱਗ ਦੀ ਭੇਟ ਚੜ੍ਹ ਜਾਂਦੇ ਨੇ। ਖੇਤਾਂ ਦੇ ਵਿੱਚ ਲੱਗੇ ਅਨੇਕਾਂ ਦਰਖਤ ਜਿਹੜੇ ਕਈ ਕਈ ਸਾਲ ਤੋਂ ਬਾਅਦ ਜਿਹੜਾ ਹੈਗਾ ਵੱਡੇ ਹੁੰਦੇ ਨੇ, ਤਾਂ ਉਹ ਵੀ ਅੱਗ ਦੀ ਭੇਟ ਚੜ੍ਹ ਜਾਂਦੇ ਨੇ। ਫਸਲਾਂ ਨੂੰ ਵੀ ਕਈ ਵਾਰੀ ਹੋਰ ਨੁਕਸਾਨ ਪਹੁੰਚ ਜਾਂਦਾ। ਤਾਂ ਇਹ ਪੂਰੇ ਮਸਲੇ ਤੋਂ ਦੇਖੋ, ਧੂੰਆਂ ਉੱਠਦਾ ਹੈ, ਧੂੰਏ ਦੇ ਨਾਲ ਅਨੇਕਾਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਸਮੱਸਿਆ ਬਹੁਤ ਵੱਡੀ ਹੈ। ਇਸੇ ਕਰਕੇ ਸਰਕਾਰ ਇਸ ਮਸਲੇ ਨੂੰ ਬੜਾ ਗੰਭੀਰਤਾ ਦੇ ਨਾਲ ਲੈ ਰਹੀ ਹੈ। ਹਾਲਾਂਕਿ ਪੰਜਾਬ ਤੇ ਦੂਜੇ ਸੂਬਿਆਂ ਨੇ ਵੀ ਸਵਾਲ ਖੜ੍ਹਾ ਕੀਤਾ ਸੀ, ਪਰ ਬਾਵਜੂਦ ਇਸ ਦੇ ਸਪਸ਼ਟ ਕੀਤਾ ਗਿਆ ਸੀ ਕਿ ਜਿਹੜਾ ਹੈਗਾ ਪੰਜਾਬ ਦਾ ਧੂੰਆਂ ਜਿਹੜਾ ਹੈਗਾ ਉਹ ਦਿੱਲੀ ਨੂੰ ਜਾਂ ਕਿਸੇ ਹੋਰ ਸੂਬੇ ਨੂੰ ਪ੍ਰਭਾਵਿਤ।
ਠੀਕ ਹੈ ਨਪਿੰਦਰ, ਬਹੁਤ ਧੰਨਵਾਦ। ਤਾਂ ਨਪਿੰਦਰ ਬਰਾੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਚੰਡੀਗੜ੍ਹ ਦੇ ਵਿੱਚ CM ਮਾਨ ਦੀ ਅਗਵਾਈ ਦੇ ਵਿੱਚ ਉੱਚ ਪੱਧਰੀ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ। ਤੇ ਉਧਰ ਜੈਤੋ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਸਿੱਧੀ ਚੇਤਾਵਨੀ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਕੋਈ ਕੈਂਡੀਡੇਟ ਦਾ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਦਾ ਹੀ ਐਲਾਨ ਕਰਨਾ। ਇਹ ਵੀਡੀਓ ਦੇ ਵਿੱਚ ਕਹਿ ਰਹੇ ਨੇ ਜੈਤੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ। ਉਹਨਾਂ ਵਿਰੋਧੀਆਂ ਨੂੰ ਸਬਕ ਸਿਖਾਉਣ ਦੀ ਵੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਐਤਕੀ ਬੰਦੇ ਬਣਾਵਾਂਗੇ, ਹਿੰਮਤ ਆ ਤਾਂ ਹੱਥ ਵੀ ਲਾ ਕੇ ਦਿਖਾਇਓ ਸਾਡੇ ਬੰਦੇ ਨੂੰ। ਹਾਲਾਂਕਿ News18 ਤੇ ਆਪ ਵਿਧਾਇਕ ਅਮੋਲਕ ਸਿੰਘ ਨੇ ਸਫਾਈ ਵੀ ਦਿੱਤੀ ਹੈ। ਉਹਨਾਂ ਕਿਹਾ ਕਿ ਰਵਾਇਤੀ ਲੀਡਰ ਸ਼ਾਂਤੀ ਤਰੀਕੇ ਨਾਲ ਚੋਣਾਂ ਨਹੀਂ ਚਾਹੁੰਦੇ, ਜੇ ਕਿਸੇ ਨੇ ਗੁੰਡਾਗਰਦੀ ਕੀਤੀ ਤਾਂ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਚੇਤਾਵਨੀ ਤੋਂ ਨਹੀਂ ਮੁੱਕਰਦਾ। ਪਿਛਲੀਆਂ ਚੋਣਾਂ 'ਚ ਵੀ ਸਾਨੂੰ ਫਾਰਮ ਤੱਕ ਨਹੀਂ ਭਰਨ ਦਿੱਤੇ ਸੀ। ਜਿਵੇਂ ਦਾ ਬੰਦਾ ਉਸੇ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ, ਐਮਐਲਏ ਦੇ ਵੱਲੋਂ ਇਹ ਕਿਹਾ ਗਿਆ। ਤਾਂ ਇਹ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅਮੋਲਕ ਸਿੰਘ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੈਤੋ ਤੋਂ, ਤੇ ਉਹਨਾਂ ਤੇ ਇਲਜ਼ਾਮ ਇਹੀ ਨੇ ਕਿ ਉਹ ਸਿੱਧੀ ਚੇਤਾਵਨੀ ਦੇ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਸਰਪੰਚ ਬਣਾਉਣ ਆਇਆ, ਅਸੀਂ ਸਰਪੰਚ ਹੀ ਬਣਾਉਣ ਆਏ ਆ, ਕੋਈ ਕੈਂਡੀਡੇਟ ਦਾ ਐਲਾਨ ਨਹੀਂ ਕਰਨ ਆਏ। ਕੀ ਕੁਝ ਕਿਹਾ ਇਸ ਦੌਰਾਨ ਆਪ ਦੇ ਵਿਧਾਇਕ ਅਮੋਲਕ ਸਿੰਘ ਨੇ, ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਆ।
ਸਰਪੰਚ ਬਣੂਗਾ। ਇਹ ਮੈਂ ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ, ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਮੈਂ ਤੁਹਾਨੂੰ ਪੱਕੀ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੱਕੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ।
ਪਰ ਤੁਸੀਂ ਜੋ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਸਭ ਸਖਤ ਸ਼ਬਦਾਂ 'ਚ ਤੁਸੀਂ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਜੋ ਬੰਦਾ ਨਹੀਂ ਬਣਦਾ ਉਸ ਨੂੰ ਬੰਦੇ ਬਣਾਵਾਂਗੇ, ਸਾਡੇ ਕੋਈ ਹੱਥ ਲਗਾ ਕੇ ਵਿਖਾਏ।
ਮੈਮ, ਲਾਸਟ ਟਾਈਮ ਅਸੀਂ ਜਦੋਂ ਇਲੈਕਸ਼ਨ ਇੱਥੇ ਲੜਿਆ ਸੀਗਾ ਇਸ ਪਿੰਡ 'ਚ, ਉਦੋਂ ਪਹਿਲੀ ਗੱਲ ਸਾਨੂੰ ਫਾਰਮ ਨਹੀਂ ਮਿਲੇ, ਭਰਨ ਨਹੀਂ ਦਿੱਤੇ। ਬਹੁਤ ਔਖੇ ਤਰੀਕੇ ਨਾਲ ਅਸੀਂ ਭਰੇ। ਵੋਟਾਂ ਦੇ ਦੌਰਾਨ ਪੂਰੀ ਗੁੰਡਾਗਰਦੀ ਹੋਈ, ਸਾਨੂੰ VOTING ਤੱਕ ਬੰਦਿਆਂ ਨੂੰ ਧੱਕੇ ਮਾਰ ਕੇ ਕੁੱਟਮਾਰ ਕੀਤੀ, ਬਾਹਰ ਕੱਢਿਆ ਗਿਆ ਉੱਥੋਂ। ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਇਸ ਵਾਰ ਕਰਕੇ ਵਿਖਾਇਓ, ਜਿਹੜੀ ਇਲੈਕਸ਼ਨ ਆ ਉਹ ਵੀ ਸਹੀ ਤਰੀਕੇ ਨਾਲ ਹੀ ਕਰਾਵਾਂਗੇ। ਉਹ ਜੇ ਗਾਂਹ ਤੋਂ ਕਿਸੇ ਦਾ ਕੋਈ ਮਨ 'ਚ ਭੁਲੇਖਾ, ਉਹ ਐਤਕੀ ਹੋਣ ਨਹੀਂ ਦਿੱਤਾ ਜਾਊ। ਉਹਦਾ ਕਾਰਨ ਇੰਨਾ ਹੀ ਸੀ।
ਨਹੀਂ ਤੇ ਇਸ ਲਹਿਜ਼ੇ ਨਾਲ ਗੱਲ ਕਰਨਾ ਕੀ ਜਾਇਜ਼ ਹੈ?
ਮੈਮ, ਹੁਣ ਜਿਹੋ ਜਿਹਾ ਬੰਦਾ ਉਹੋ ਜਿਹੀ ਗੱਲ ਕਰਨੀ ਜਾਇਜ਼ ਹੁੰਦੀ ਹੈ। ਲੋਕ ਉੱਥੇ ਖੜੇ ਸੀਗੇ, ਉਹ ਸਾਰੇ ਜਾਣੇ ਖੁਸ਼ ਸੀ ਇਸ ਗੱਲ ਤੋਂ। ਹਾਂਜੀ, ਜੇ ਹੁਣ ਕੋਈ ਬੰਦਾ ਖਰਾਬ ਕਰਦਾ ਤਾਂ ਉਹਨੂੰ ਸਮਝਾਉਣਾ ਤਾਂ ਜ਼ਰੂਰੀ ਹੈ ਨਾ ਵੀ ਐਂ ਨਹੀਂ ਕੀਤਾ ਜਾ ਸਕਦਾ, ਤੁਹਾਡੇ ਨਾਲ ਵੀ ਹੋ ਸਕਦਾ ਜੇ ਤੁਸੀਂ ਏਦਾਂ ਕਰੋਗੇ। ਸੋ ਸ਼ਾਂਤੀ ਨਾਲ ਇਲੈਕਸ਼ਨ 'ਚ ਲੜੋ, ਨਹੀਂ ਤਾਂ ਆਪਦੀ ਆਪਦੀ ਜਿਹੜਾ ਮਤਲਬ ਹੈਗਾ ਗਾ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਐਕਸ਼ਨ ਦਾ ਰਿਐਕਸ਼ਨ ਦੇਣ ਦਾ।
ਨਹੀਂ, ਇਸ ਵੀਡੀਓ 'ਚ ਕੁਝ ਲੋਕਾਂ ਨੂੰ ਚੈਲੰਜ ਕਰਦੇ ਹੋਏ ਵਿਖਾਈ ਦੇ ਰਹੇ, ਕਿਹੜੇ ਉਹ ਲੋਕ ਨੇ ਤੇ ਕੀ ਉਹ ਚੈਲੰਜ ਹੈ?
ਅਸਲ ਰਵਾਇਤੀ ਲੀਡਰ ਆ, ਜਿਹੜੇ ਰਵਾਇਤੀ ਪੁਰਾਣੇ ਲੀਡਰ ਆ, ਉਹਨਾਂ ਤੋਂ ਨਹੀਂ ਜਰਿਆ ਜਾਂਦਾ ਵੀ ਪਿੰਡ ਦੇ ਵਿੱਚ ਸ਼ਾਂਤੀਪੂਰਵਕ ਇਲੈਕਸ਼ਨ ਹੋਵੇ ਜਾਂ ਸਹੀ ਤਰੀਕੇ ਨਾਲ ਇਲੈਕਸ਼ਨ ਹੋਵੇ। ਸੋ ਹਰ ਵਾਰ ਦੀ ਤਰ੍ਹਾਂ ਉਹ ਉੱਥੇ ਉਵੇਂ ਹੀ ਕਰਦੇ ਆ ਜਿਵੇਂ ਕਰਦੇ ਆਉਂਦੇ ਆ, ਪਰ ਐਤਕੀ ਉਹਨਾਂ ਨੂੰ ਚੇਤਾਵਨੀ ਦਿੱਤੀ ਆ ਵੀ ਇੱਥੇ ਉਹ ਕੰਮ ਨਹੀਂ ਚੱਲਣਾ ਜਿਹੜਾ ਤੁਸੀਂ ਪਹਿਲਾਂ ਕਰਦੇ ਰਹੇ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਅਗਰ ਗੁੰਡਾਗਰਦੀ ਹੁੰਦੀ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਸ ਬਾਬਤ ਸ਼ਿਕਾਇਤ ਦੇਣੀ ਚਾਹੀਦੀ ਹੈ?
ਬਿਲਕੁਲ ਮੈਮ, ਸ਼ਿਕਾਇਤ ਵੀ ਦੇਵਾਂਗੇ। ਵਾਰਨ ਕੀਤਾ ਉਹਨਾਂ ਨੂੰ ਵੀ ਇਹੋ ਜਿਹਾ ਕੁਝ ਕਰੋਗੇ ਤਾਂ ਭੁਗਤਣਾ ਪਊਗਾ। ਜ਼ਰੂਰ ਸ਼ਿਕਾਇਤ ਕਰਾਂਗੇ, ਫੇਰ ਹੀ ਭੁਗਤਣਗੇ।
ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਜੋ ਬੋਲੀਆਂ ਲੱਗ ਰਹੀਆਂ ਨੇ, ਉਸ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। 2 ਕਰੋੜ ਦੀ ਸਰਪੰਚੀ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਓਪਨ ਕਰਪਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਦੇਸ਼ ਦੇ ਵਿੱਚ ਬੋਲੀਆਂ ਲਾਉਣ ਦਾ ਰਿਵਾਜ ਨਹੀਂ ਹੈ, ਇਹ ਕੋਈ ਮੰਡੀ ਨਹੀਂ ਹੈ ਜਿੱਥੇ ਤੁਸੀਂ ਬੋਲੀਆਂ ਲਗਵਾ ਰਹੇ ਹੋ ਅਤੇ ਇਸ ਦੇ ਨਾਲ ਹੀ ਵਿਜੀਲੈਂਸ ਨੂੰ ਵੀ ਮਾਮਲੇ 'ਚ ਐਕਸ਼ਨ ਲੈਣਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਕਈ ਪਿੰਡਾਂ ਤੋਂ ਅਜਿਹੀਆਂ ਵੀਡੀਓਜ਼ ਆਈਆਂ ਸਨ ਜਿਸ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਬੋਲੀ ਲੱਗ ਰਹੀ ਸੀ ਤੇ ਇਹੀ ਮਾਮਲਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਵੀ ਸਾਹਮਣੇ ਆਇਆ ਸੀ, ਜਿੱਥੇ 2 ਕਰੋੜ ਦੀ ਸਰਪੰਚੀ ਦੀ ਬੋਲੀ ਲੱਗੀ, ਜਿਸ ਨੂੰ ਲੈ ਕੇ ਹੁਣ ਇਹ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਸੀਨੀਅਰ ਆਗੂ ਨੇ, ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਇਸ ਨੂੰ ਓਪਨ ਕਰਪਸ਼ਨ ਕਿਹਾ ਹੈ। ਉਹਨਾਂ ਨੇ ਕਿਹਾ ਕਿ ਜੋ ਆਗੂ ਬੋਲੀ ਲਾ ਰਿਹਾ ਉਸ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਦੇਸ਼ ਦੇ ਵਿੱਚ ਬੋਲੀਆਂ ਲਾਉਣ ਦਾ ਰਿਵਾਜ ਨਹੀਂ ਹੈ ਤੇ ਕੋਈ ਮੰਡੀ ਨਹੀਂ ਜਿੱਥੇ ਤੁਸੀਂ ਬੋਲੀਆਂ ਲਗਵਾ ਰਹੇ ਹੋ। ਉਹਨਾਂ ਇਹ ਵੀ ਕਿਹਾ ਕਿ ਵਿਜੀਲੈਂਸ ਨੂੰ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਣਾ ਚਾਹੀਦਾ ਹੈ। ਤਾਂ 2 ਕਰੋੜ ਦੀ ਬੋਲੀ ਲਾਈ ਗਈ ਹੈ। ਹਰਦੋਰਵਾਲ ਪਿੰਡ ਜਿਹੜਾ ਏ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦਾ, ਆਤਮਾ ਸਿੰਘ ਸਰਪੰਚ ਜੋ ਬਣਨਾ ਚਾਹੁੰਦੇ ਨੇ, ਉਹਨਾਂ ਦੇ ਵੱਲੋਂ 2 ਕਰੋੜ ਦੀ ਆਫਰ ਦਿੱਤੀ ਗਈ, ਸਰਪੰਚੀ ਲਈ 2 ਕਰੋੜ ਦੀ ਬੋਲੀ ਲਾਈ ਗਈ, ਜਿਸ ਨੂੰ ਲੈ ਕੇ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਓਪਨ ਕਰਪਸ਼ਨ ਹੈ, ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਜਿਸ ਦੇ ਵਿੱਚ ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ। ਕਿਹਦਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਕਹਿੰਦਾ ਮੈਂ 2 ਕਰੋੜ ਭਰਦਾ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਐਕਸ਼ਨ ਲੈਣਾ ਚਾਹੀਦਾ ਹੈ ਅਜਿਹੇ ਦੇ ਖਿਲਾਫ ਤੇ ਦੇਸ਼ ਦੇ ਵਿੱਚ ਬੋਲੀਆਂ ਦਾ ਰਿਵਾਜ ਨਹੀਂ ਹੈ। ਇਹ ਕੋਈ ਮੰਡੀ ਨਹੀਂ ਹੈ ਕਿ ਕੋਈ ਵੀ ਸਰਪੰਚੀ ਦੀ ਬੋਲੀ ਦੇ ਕੇ ਸਰਪੰਚੀ ਖਰੀਦ ਲਵੇ। 2 ਕਰੋੜ ਦੀ ਸਰਪੰਚੀ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ ਤੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸ ਨੂੰ ਓਪਨ ਕਰਪਸ਼ਨ ਦੱਸਿਆ ਗਿਆ। ਉਹਨਾਂ ਕਿਹਾ ਹੈ ਕਿ ਇਹ ਓਪਨ ਕਰਪਸ਼ਨ ਹੈ ਤੇ ਅਜਿਹੇ ਬੰਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਵਿਜੀਲੈਂਸ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਜੇ ਕੋਈ ਬੰਦਾ, ਜੇ ਕੋਈ ਵਿਅਕਤੀ ਇਸ ਢੰਗ ਦੇ ਨਾਲ ਸਰਪੰਚੀ ਦੇ ਲਈ ਬੋਲੀ ਲਾਉਂਦਾ ਹੈ, ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ ਤੇ ਪੰਜਾਬ ਦੇ ਵਿੱਚ ਇੱਕ ਦੋ ਪਿੰਡਾਂ ਤੋਂ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਜਿਸ ਦੇ ਵਿੱਚ ਬੋਲੀ ਲਾਈ ਗਈ ਤੇ ਇਹ 2 ਕਰੋੜ ਰੁਪਏ ਦੀ ਬੋਲੀ ਡੇਰਾ ਬਾਬਾ ਨਾਨਕ ਦਾ ਪਿੰਡ ਹਰਦੋਰਵਾਲ, ਜਿਸ ਦੇ ਵਿੱਚ ਇਹ ਬੋਲੀ ਲਾਈ ਗਈ, ਆਤਮਾ ਸਿੰਘ ਨਾਂ ਦੇ ਸ਼ਖਸ ਦੇ ਵੱਲੋਂ ਇਹ ਬੋਲੀ ਲਾਈ ਗਈ, ਜਿਸ ਤੇ ਹੁਣ ਸਵਾਲ ਉੱਠ ਰਹੇ ਨੇ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਓਪਨ ਕਰਪਸ਼ਨ ਹੈ ਤੇ ਇਸ ਤਰ੍ਹਾਂ ਦਾ ਰਿਵਾਜ ਨਹੀਂ ਹੈ। ਲੋਕਤੰਤਰਿਕ ਢੰਗ ਦੇ ਨਾਲ ਸਰਪੰਚੀ ਦੀ ਚੋਣ ਹੋਣੀ ਚਾਹੀਦੀ ਹੈ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਕਹਿੰਦਾ ਮੈਂ 2 ਕਰੋੜ ਭਰਦਾ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਤੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਐਮਪੀ ਇੰਜੀਨੀਅਰ ਰਸ਼ੀਦ ਦੇ ਇੱਕ ਸਮਰਥਕ ਦੀ ਵੱਖਰੀ ਹੀ ਤਰ੍ਹਾਂ ਦੀ ਨਾਰਾਜ਼ਗੀ ਦੇਖਣ ਨੂੰ ਮਿਲੀ ਹੈ। ਬੀਤੇ ਦਿਨੀ ਚੋਣ ਪ੍ਰਚਾਰ ਦੇ ਆਖਰੀ ਦਿਨ ਐਮਪੀ ਇੰਜੀਨੀਅਰ ਰਸ਼ੀਦ ਦੇ ਇੱਕ ਸਮਰਥਕ ਨੇ ਆਪਣੀ ਹੀ ਕਾਰ ਦੀ ਭੰਨਤੋੜ ਕਰ ਦਿੱਤੀ ਤੇ ਆਪਣਾ ਗੁੱਸਾ ਜ਼ਾਹਿਰ ਕੀਤਾ। ਦਰਅਸਲ ਇਹ ਸ਼ਖਸ ਤੇ ਹੋਰ ਸਮਰਥਕ ਸਵੇਰੇ ਤੋਂ ਹੀ ਐਮਪੀ ਰਸ਼ੀਦ ਦਾ ਇੰਤਜ਼ਾਰ ਕਰ ਰਹੇ ਸੀ, ਪਰ ਗਲੀਆਂ ਤੰਗ ਹੋਣ ਕਾਰਨ ਰਸ਼ੀਦ ਦੀ ਕਾਰ ਅੰਦਰ ਨਾ ਆ ਸਕੀ, ਜਿਸ ਕਾਰਨ ਨਿਰਾਸ਼ ਹੋਏ ਸਮਰਥਕ ਨੇ ਆਪਣੀ ਹੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ। ਵੀਡੀਓ ਸਾਹਮਣੇ ਆਈ ਹੈ। ਦੱਸ ਦਈਏ ਕਿ ਐਮਪੀ ਰਸ਼ੀਦ ਦੇ ਸਮਰਥਕ ਨੇ ਤੇ ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਜਦੋਂ ਉਹ ਨਾ ਪਹੁੰਚਿਆ ਤਾਂ ਇਸ ਸ਼ਖਸ ਦੇ ਵੱਲੋਂ ਆਪਣੀ ਹੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਜੰਮੂ ਕਸ਼ਮੀਰ ਦੇ ਵਿੱਚ। ਦੱਸ ਦਈਏ ਕਿ ਜੰਮੂ ਕਸ਼ਮੀਰ ਤੋਂ ਐਮਪੀ ਨੇ ਇੰਜੀਨੀਅਰ ਰਸ਼ੀਦ, ਜਿਨ੍ਹਾਂ ਦੇ ਸਮਰਥਕ ਦੀ ਇਹ ਨਾਰਾਜ਼ਗੀ ਦੇਖਣ ਨੂੰ ਮਿਲੀ ਹੈ। ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਤੇ ਇੱਕ ਸਮਰਥਕ ਨੇ ਆਪਣੀ ਹੀ ਕਾਰ ਦੇ ਸ਼ੀਸ਼ੇ ਭੰਨ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਦਰਅਸਲ ਇਹ ਸ਼ਖਸ ਤੇ ਹੋਰ ਸਮਰਥਕ ਸਵੇਰ ਤੋਂ ਹੀ ਐਮਪੀ ਰਸ਼ੀਦ ਦਾ ਇੰਤਜ਼ਾਰ ਕਰ ਰਹੇ ਸੀ। ਗਲੀਆਂ ਤੰਗ ਸੀ, ਰਸ਼ੀਦ ਦੀ ਕਾਰ ਅੰਦਰ ਨਹੀਂ ਆ ਸਕੀ, ਜਿਸ ਕਾਰਨ ਇਹ ਨਿਰਾਸ਼ ਹੋ ਗਏ ਤੇ ਆਪਣੀ ਹੀ ਕਾਰ ਦੇ ਸ਼ੀਸ਼ੇ ਭੰਨ ਦਿੱਤੇ। ਵੀਡੀਓ ਤੁਹਾਨੂੰ ਦਿਖਾ ਰਹੇ ਹਾਂ।
रशीद साहब का कारवां यहाँ पोरू चकला से जा रहा था। एक जगह पहुंचे हम तो वहां पे राइट साइड की ओर एक रोड जा रहा था, तो वहां पे इंजीनियर रशीद साहब के भी जो है उन्हीं के बहुत सारे शैदाई थे, उनके फैंस थे, उनके फॉलोअर्स थे। उनने कहा कि हमारे गांव की ओर जो है इंजीनियर रशीद साहब पहले आए, फिर वहां जाएं। तो असल में उन्हीं के गांव की ओर वो पूरा रोड जो है लीड कर रहा था। तो हमने कहा कि आप वेट करें, वहां से रैली होके आपके ही गांव से निकलेगी, यारू और कचरी गांव से ही निकलेगी और जो है इंजीनियर रशीद साहब वहां भी आएंगे। तो वर्कर्स के बीच जो है इन लव एंड अफेक्शन, ये वर्कर्स कह रहे थे हमारे यहाँ गांव से निकलेगी, वो कह रहे थे हमारे गांव से निकलेगी। तो हमने इस इशू को रिजॉल्व करने की कोशिश की और ड्राइवर जो गाड़ी का था उसने गाड़ी राइट साइड की ओर मोड़ने की कोशिश की। तो इसी अनबन में जो है मैंने गाड़ी पे चढ़ के जो है गुस्से में अपनी ही गाड़ी का शीशा तोड़ा, जो हमारी अपनी गाड़ी है JK 01 AV 1408 Brezza है, इंजीनियर साहब की गाड़ी नहीं है, वो हमारी गाड़ी में थे। और ये मैं कहूं कि अपोजिशन पार्टीज इस वक्त इतना प्रोपेगेंडा करने की कोशिश कर रहे हैं, लेकिन इससे कुछ नहीं होगा। इंजीनियर रशीद साहब का एक ब्रॉडर विजन है, उनका एक ब्रॉडर मिशन है। आप वो बाकी वीडियो भी दिखाने की कोशिश करें कि मैं इंजीनियर रशीद साहब को अकंपनी कर रहा था। वो बेसिकली उस वक्त वर्कर्स की लव एंड अफेक्शन को जो है ना रिजॉल्व करने के लिए, ये कह रहे थे हमारे गांव से ही गाड़ियां निकलेंगी, तो हमने कहा कि नहीं, आप ही के गांव पहुंचेगी रैली, तो बाकी भी गांव आगे पड़ते हैं, बहुत सारे लोग आगे वेट करते थे। तो इसी असना में मैंने गाड़ी पे चढ़ के जो है ड्राइवर के अगेंस्ट जो है वो जो है ना एंगर दिखाने की कोशिश की और अपनी ही गाड़ी का शीशा जो है मैंने तोड़ा।